ਮੋਗਾ ਪੁਲਿਸ ਨੇ ਗੁਰਵਿੰਦਰ ਗਿੰਦੂ ਨਾਮਕ ਲੋੜਿੰਦੇ ਸ਼ੂਟਰ ਨੂੰ ਐਨਕਾਊਂਟਰ ਦੌਰਾਨ ਕਾਬੂ ਕੀਤਾ ਗੁਰਵਿੰਦਰ ਗਿੰਦੂ ਜੋ ਕਿ ਗੈਂਗਸਟਰ ਪ੍ਰਭ ਦਾਸੂਵਾਲ ਗੈਂਗ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ ਹੈ ਕਈ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਇਸ ਦੀ ਭਾਲ ਸੀ ਇਹ ਐਨਕਾਊਂਟਰ ਮੋਗਾ ਦੇ ਵਿੱਚ ਵਾਪਰਿਆ ਐਨਕਾਊਂਟਰ ਦੌਰਾਨ ਪੁਲਿਸ ਨਾਲ ਹੋਈ ਗੋਲੀਬਾਰੀ ਦੌਰਾਨ ਬਦਮਾਸ਼ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ ਜ਼ਖਮੀ ਹਾਲਾਤ ਦੇ ਵਿੱਚ ਉਸ ਨੂੰ ਤੁਰੰਤ ਹੀ ਮੈਡੀਕਲ ਹਸਪਤਾਲ ਦਾਖਲ ਕਰਵਾਇਆ ਗਿਆ ਮੋਗਾ ਐਸਐਸਪੀ ਅਜੀਤ ਗਾਂਧੀ ਨੇ ਦੱਸਿਆ ਹੈ ਕਿ ਗੁਰਵਿੰਦਰ ਗਿੰਦੂ ਨਾਮ ਦਾ ਇਹ ਬਦਮਾਸ਼ ਪ੍ਰਭ ਦਾਸੂਵਾਲ ਗੈਂਗਸਟਰ ਦੇ ਗਰੁੱਪ ਦਾ ਗੁਰਗ ਹੈ ਜਿਸ ਉੱਤੇ ਫਰੋਤੀਆਂ ਅਤੇ ਆਰਮਜ਼ ਐਕਟ ਦੇ ਮਾਮਲੇ ਦਰਜ ਨੇ ਉਹਨਾਂ ਨੇ ਕਿਹਾ ਕਿ ਮੋਗਾ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਮੁਕਦਮੇ ਵਿੱਚ ਲੋੜਿੰਦਾ ਬਦਮਾਸ਼ ਮੋਗਾ ਲੰਡੇ ਕੇ ਸੂਏ ਦੇ ਕੋਲ ਫਿਰ ਰਿਹਾ ਹੈ ਜਿਸ ਉੱਤੇ ਪੁਲਿਸ ਨੇ ਜਦੋਂ ਰੇਡ ਕੀਤੀ ਤਾਂ ਬਦਮਾਸ਼ ਵੱਲੋਂ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ ਇਸ ਦੌਰਾਨ ਜਦੋਂ ਜਵਾਬੀ ਕਾਰਵਾਈ ਕੀਤੀ ਗਈ ਤਾਂ ਇਸ ਦੇ ਵਿੱਚ ਬਦਮਾਸ਼ ਦੀ ਲੱਤ ਤੇ ਗੋਲੀ ਲੱਗੀ ਤੇ ਉਸ ਤੋਂ ਬਾਅਦ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਜਿੱਥੇ ਉਹ ਜੇਰੇ ਇਲਾਜ ਹੈ ਐਸਐਸਪੀ ਨੇ ਦੱਸਿਆ ਕਿ ਗੁਰਵਿੰਦਰ ਗਿੰਦੂ ਤਰਨਤਾਰਨ ਦਾ ਰਹਿਣ ਵਾਲਾ ਤੇ ਇਸ ਪਾਸੋਂ ਇੱਕ 32 ਬੋਰ ਪਿਸਤੌਲ ਅਤੇ ਮੋਟਰਸਾਈਕਲ ਬਰਾਮਦ ਹੋਇਆ ਇਸ ਤੋਂ ਇਲਾਵਾ ਪੁਲਿਸ ਨੇ ਘਟਨਾ ਬਾਰੇ ਕੀ ਜਾਣਕਾਰੀ ਦਿੱਤੀ ਹੈ ਤੁਸੀਂ ਵੀ ਸੁਣੋ ਬੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨਸ ਤੇ ਕੰਮ ਕਰਦੇ ਆ ਪੰਜਾਬ ਪੁਲਿਸ ਨੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਪਾਲਿਸੀ ਅਡਾਪਟ ਕੀਤੀ ਹੋਈ ਹੈ ਉਦੇ ਤਹਿਤ ਹੀ ਆਜ ਮੋਗਾ ਪੁਲਿਸ ਨੂੰ ਵੀ ਇੱਕ ਸਕਸੈਸ ਹੱਥ ਲੱਗੀ ਹੈ ਹੁਣ ਥੋੜੇ ਟਾਈਮ ਪਹਿਲਾਂ ਸਿਟੀ ਪੁਲਿਸ ਥਾਣੇ ਦੀ ਟੀਮ ਜਿਹੜੀ ਹੈ ਉਹ ਪੈਟਰੋਲਿੰਗ ਕਰ ਰਹੀ ਸੀ ਉਦੋਂ ਇੱਕ ਸਿਕਰਟ ਇਨਫੋਰਮੇਸ਼ਨ ਮੋਗਾ ਪੁਲਿਸ ਨੂੰ ਮਿਲੀ ਕਿ ਇੱਕ ਬਾਹਰ بیٹھا ਵਾਂਟਡ ਕ੍ਰਿਮੀਨਲ ਜਿਹਦਾ ਨਾਮ ਪ੍ਰਭ ਦਾਸੂਵਾਲ ਹੈ ਉਹਦਾ ਇੱਕ ਅਸੋਸੀਏਟ ਇੱਥੇ ਇਸ ਏਰੀਆ ਦੇ ਵਿੱਚ ਸ਼ੱਕੀ ਹਾਲਤ ਦੇ ਵਿੱਚ ਘੁੰਮ ਰਿਹਾ ਹੈ ਉਹਦੇ ਕੋਲ ਵੈਪਨਸ ਵੀ ਹੋ ਸਕਦੇ ਨੇ ਤੇ ਉਹ ਕੋਈ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਚ ਹੈ ਤੇ ਉਹਦਾ ਮੇਨ ਮੋਟਿਵ ਲੋਕਾਂ ਤੋਂ ਐਕਸਟਰਸ਼ਨ ਇਕੱਠੀ ਕਰਨਾ ਉਹਨਾਂ ਨੂੰ ਡਰਾਣਾ ਉਹਨਾਂ ਤੇ ਫਾਇਰਿੰਗ ਕਰਨ ਦਾ ਹੈ ਤੇ ਉਹ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਇੱਥੇ ਆਇਆ ਹੈ ਉਹਦੇ ਤਹਿਤ ਮੋਗਾ ਪੁਲਿਸ ਦੀ ਟੀਮ ਜਿਹੜੀ ਹੈ ਉਹ ਸਾਰੀ ਅਲਰਟ ਹੋ ਗਈ ਆ ਸਾਰਾ ਜਿਹੜਾ ਆਪਰੇਸ਼ਨ ਹੈ ਉਹ ਐਸਪੀ ਡੀ ਮੋਗਾ ਡੀਐਸਪੀ ਡੀ ਡੀਐਸਪੀ ਸਿਟੀ ਐਸਐਚਓ ਸਿਟੀ ਤੇ ਇੰਚਾਰਜ ਸੀਆਈਏ ਦੇ ਵੱਲੋਂ ਕੀਤਾ ਗਿਆ ਹੈ ਇਹਦੇ ਤਹਿਤ ਹੀ ਜਦੋਂ ਉਸ ਵਿਅਕਤੀ ਨੂੰ ਸਸਪੈਕਟ ਨੂੰ ਇੱਥੇ ਸਪੋਰਟ ਕੀਤਾ ਗਿਆ ਪੁਲਿਸ ਟੀਮ ਵੱਲੋਂ ਤੇ ਉਹਨੇ ਆ ਭੱਜਣ ਲਈ ਪੁਲਿਸ ਟੀਮ ਤੇ ਅਚਾਨਕ ਫਾਇਰ ਸਟਾਰਟ ਕਰਤਾ ਉਹਦੇ ਤਹਿਤ ਜਦੋਂ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਉਹ ਦੋਸ਼ੀ ਦੇ ਇੱਕ ਖੱਬੀ ਲੱਤ ਦੇ ਫਾਇਰ ਵੱਜਿਆ ਤੇ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪੀਟਲ ਐਡਮਿਟ ਕਰਾਇਆ ਗਿਆ ਇਸ ਪੂਰੇ ਅੰਜਾਮ ਪੂਰੇ ਇਨਸੀਡੈਂਟ ਦੇ ਵਿੱਚ ਕੋਈ ਵੀ ਪੁਲਿਸ ਜਿਹੜਾ ਹੈ ਆਫੀਸਰ ਜਾਂ ਪੁਲਿਸ ਟੀਮ ਦਾ ਕੋਈ ਵੀ ਜਿਹੜਾ ਹੈ ਮੈਂਬਰ ਉਹ ਇੰਜਰਟ ਨਹੀਂ ਹੋਇਆ ਉਹਨਾਂ ਦਾ ਬਚਾਅ ਰਹਿ ਗਿਆ ਤੇ ਪੁਲਿਸ ਮੁਲਾਜ਼ਮਾ ਨੇ ਬੜੀ ਬਹਾਦੂਰੀ ਦੇ ਨਾਲ ਆਪਣਾ ਬਚਾਅ ਕਰਦੇ ਹੋਏ ਉਹਨੂੰ ਐਪਰੀਹੈਂਡ ਕਰ ਲਿਆ ਤੇ ਉਹਨੂੰ ਹੁਣ ਹਸਪੀਟਲ ਲਿਜਾਇਆ ਗਿਆ ਕਿਸ ਮਕਦਮੇ ਵਿੱਚ ਵਾਂਟਡ ਸੀ ਇਹ ਇੱਕ 256 ਨੰਬਰ ਐਫ ਆਰ ਦਰਜ ਹੋਈ ਸੀ ਸਿਟੀ ਪੁਲਿਸ ਸਟੇਸ਼ਨ ਐਕਸਟਰਸ਼ਨ ਰਿਲੇਟਡ ਇੱਕ ਫਾਇਰਿੰਗ ਹੋਈ ਸੀ ਇੱਕ ਬਿਜ਼ਨਸਮੈਨ ਹੈ ਉਹਨਾਂ ਨੂੰ ਇੱਕ ਐਕਸਟਰਸ਼ਨ ਦੀ ਕਾਲ ਆ ਰਹੀ ਸੀ ਵਾਰੀ ਵਾਰੀ ਬਾਹਰ ਬੈਠੇ ਇਹ ਵਾਂਟਡ ਕ੍ਰਿਮੀਨਲ ਵੱਲੋਂ ਤੇ ਉਹਦੇ ਤਹਿਤੀ ਆ ਬੰਦਾ ਜਿਹੜਾ ਹੈ ਉਹਦੇ ਡਾਇਰੈਕਸ਼ਨਸ ਤੇ ਹੀ ਇੱਥੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਲਈ ਆਇਆ ਸੀ ਸਰ ਕਿੰਡੀਆ ਅਮਾਉਂਟ ਮੰਗੀ ਸੀ ਇਹਨੇ ਉਸ ਇਨਾਂ ਨੇ 50 ਲੱਖ ਰੁਪਏ ਮੰਗੇ ਸੀ ਮੈਂ ਇਹਦੇ ਪਹਿਲਾ ਪਰਚੇ ਹੈਗੇ ਸਰ ਇਹ ਤੇ ਪਹਿਲਾਂ ਹੁਣ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਤੇ ਪਹਿਲਾਂ ਵੀ ਆਰਮ ਜੈਕਟ ਰਿਲੇਟਡ ਪਰਚੇ ਦਰਜ ਹੈਗੇ ਤੇ ਇੱਕ ਪਰਚੇ ਚ ਆ ਵਾਂਟਡ ਹੈ ਤੇ ਪਹਿਲਾਂ ਜੇਲ ਵੀ ਰਹਿ ਕੇ ਆ ਚੁੱਕਿਆ ਹੈ ਕਿ ਕਿਥੇ ਰਹਿਣ ਵਾਲੇ ਆ ਤਰੰਤਾਂ ਦਾ ਰਹਿਣ ਵਾਲਾ ਇਹ ਤਰੰਤਾਂ ਨੂੰ ਇੱਥੇ ਆਇਆ ਸੀ ਕਿ ਹਾਂ ਜੀ ਕੋਈ ਵਾਰਦਾਤ ਦੀ ਫਰਾਗ ਤੁਸੀਂ ਹਾਂ ਜੀ ਹਾਂ ਜੀ ਇਹਨੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਤੇ ਇਹਦਾ ਸਾਰੇ ਵਾਰਦਾਤ ਦਾ ਮਕਸਦ ਹੀ ਲੋਕਾਂ ਨੂੰ ਡਰਾਣਾ ਤੇ ਉਹਨਾਂ ਤੋਂ ਫਿਰੋਤੀ ਵਸੂਲਣ ਦਾ ਸੀ ਸਰ ਕੋਈ ਵਾਈਕਲ ਵਗੈਰਾ ਵੀ ਸੀ ਇਹਦੇ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਹੈ ਇੱਕ ਵੈਪਨ ਬੱਤੀਵੌਰ ਦਾ ਬਰਾਮਦ ਹੋਇਆ ਤੇ ਦੋ ਲਾਈਵ ਰਾਉਂਡਸ ਇਹਦੇ ਕੋਲੋਂ ਬਰਾਮਦ ਹੋਏ ਨੇ ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ ਉਹ ਹਜੇ ਚੱਲ ਰਹੀ ਹੈ